ਕਿ ਧੰਨ ਗੁਰੂ ਨਾਨਕ ਕਹਿੰਦਿਆਂ, ਵਾਹਿਗੁਰੂ ਵਾਹਿਗੁਰੂ ਕਹਿੰਦਿਆਂ ਰੂਹ ਨੂੰ ਠੰਡਕ ਮਿਲ ਜਾਂਦੀ ਹੈ, ਕਿ ਸੇਵਾ ਭਾਵਨਾ ਨਾਲ ਲੰਗਰ ਛਕਾਉਂਦਿਆਂ, ਲੰਗਰ ਵਰਤਾਉਂਦਿਆਂ ਅਤੇ ਲੰਗਰ ਖਾਂਦਿਆਂ ਰੂਹ ਤ੍ਰਿਪਤ ਹੋ ਜਾਂਦੀ ਹੈ, ਰੂਹ ਤ੍ਰਿਪਤ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਸਰਬ ਸਮਾਜ ਦੇ ਸਾਂਝੇ ਰਹਿਬਰ, ਮਨੁੱਖਤਾ ਦੇ ਰਹਿਬਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪੰਜ ਸੌ ਛਪੰਜਵਾਂ gurupurab ਹੈ ਔਰ ਆਪ ਸਭ ਨੂੰ ਲੱਖ ਲੱਖ ਵਧਾਈਆਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਵਿਚਾਰਧਾਰਾ ਆ, ਮਨੁੱਖਤਾ ਦੀ ਹਮੇਸ਼ਾ ਜਿਹੜਾ ਮਨੁੱਖਤਾ ਦਾ ਮਾਰਗਦਰਸ਼ਨ ਕਰਦੀ ਰਹੀ ਹੈ। ਦੇਖੋ ਕਿੱਡੀ ਸੋਹਣੀ ਗੱਲ ਹੈ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜੋ ਸਾਨੂੰ ਵਿਚਾਰਧਾਰਾ ਦਿੱਤੀ ਹੈ, ਉਹਦੇ ਆਧਾਰ ਤੇ ਗੱਲ ਕਰੀਏ ਤਾਂ ਜਦੋਂ ਅਸੀਂ ਧਾਰਮਿਕ ਹੋ ਕੇ ਸੋਚਦੇ ਹਾਂ ਤਾਂ ਸਚਿਆਰ ਹੋ ਜਾਂਦੇ ਹਾਂ, ਆਰਥਿਕ ਤੌਰ ਤੇ ਸੋਚਦੇ ਹਾਂ ਤਾਂ ਕਿਰਤ ਕਮਾਈ ਦੀ ਗੱਲ ਹੁੰਦੀ ਹੈ, ਵੰਡ ਕੇ ਛਕਣ ਦੀ ਗੱਲ ਹੁੰਦੀ ਹੈ, ਅਤੇ ਸਮਾਜਿਕ ਦੇ ਤੌਰ ਤੇ ਸੋਚੀਏ ਤਾਂ ਬਰਾਬਰਤਾ ਦੀ ਗੱਲ ਹੈ। ਆਹ ਦੇਖੋ, ਇਹ ਲੰਗਰ ਦੀ ਪ੍ਰਥਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਚਲਾਈ ਗਈ ਹੈ ਔਰ ਊਚ ਨੀਚ ਦਾ ਫਰਕ ਹੀ ਖਤਮ ਕਰ ਦਿੱਤਾ, ਜਾਤ ਪਾਤ ਦਾ ਕੋਈ ਫਰਕ ਹੀ ਨਹੀਂ ਹੈ। ਔਰ ਇਹ ਫਲਸਫਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਚਲਾਇਆ ਹੋਇਆ ਫਲਸਫਾ, ਉਹਦੇ ਤੋਂ ਮਾਰਗਦਰਸ਼ਨ ਲੈਂਦੇ ਹੋਏ ਆਵਾਜ਼ ਸੰਸਥਾ ਨੇ ਅੱਠਵੀਂ ਵਾਰ gurupurab ਦੇ ਉੱਤੇ ਇਹ ਲੰਗਰ ਲਗਾਇਆ ਹੈ। ਔਰ ਸੱਚੀਓ ਇੱਕ ਗੱਲ ਤੁਸੀਂ ਸਮਝਿਓ, ਇੱਥੇ ਆ ਕੇ ਜਦ ਤੁਸੀਂ ਸੰਗਤ ਨੂੰ ਦੇਖਦੇ ਆ ਤੇ ਉਹ ਮਹਿਸੂਸ ਹੁੰਦਾ ਕਿ ਸੰਗਤ 'ਚ ਰੱਬ ਵੱਸਦਾ ਔਰ ਆਪਣੀ ਰੂਹ ਤ੍ਰਿਪਤ ਹੁੰਦੀ ਹੈ। ਔਰ ਇਹ ਆਵਾਜ਼ ਸੰਸਥਾ ਹੈ ਜੀ, ਹਮੇਸ਼ਾ ਹੀ ਚੰਗੇ ਕੰਮਾਂ ਲਈ ਅੱਗੇ ਆਉਂਦੇ ਆ। ਔਰ ਸਭ ਤੋਂ ਪਹਿਲਾਂ ਮੈਂ ਵਰਿੰਦਰ ਬਜਾੜ ਜੀ ਨੂੰ ਅਤੇ ਸਾਰੀ ਟੀਮ ਨੂੰ, ਸਮੂਹ ਟੀਮ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ gurupurab ਦੀਆਂ ਵਧਾਈਆਂ ਦਿੰਦਾ ਔਰ ਸ਼ਲਾਘਾ ਵੀ ਕਰਦਾ, ਕਿਉਂਕਿ ਜਿਹੜਾ ਤੁਸੀਂ ਲੰਗਰ ਲਗਾਉਂਦੇ ਹੋ ਹਰ ਸਾਲ, ਉਹਨਾਂ ਸਾਡੇ ਮਨ ਨੂੰ, ਦੇਖਣ ਵਾਲਿਆਂ ਦੇ ਮਨ ਨੂੰ, ਲੰਗਰ ਖਾਣ ਵਾਲਿਆਂ ਦੇ ਮਨ ਨੂੰ ਬਹੁਤ ਸਕੂਨ ਮਿਲਦਾ ਜੀ।
ਪਹਿਲਾਂ ਤਾਂ ਸਾਡੇ ਆਪਣੇ ਪਰਿਵਾਰਕ ਮੈਂਬਰ ਸ਼੍ਰੀ dinesh suri ਜੀ ਤੇ ਸਾਰੀ pb32 ਦੀ ਟੀਮ, ਸਾਰੀ ਲੁਕਾਈ, ਸਾਰਿਆਂ ਨੂੰ ਹੀ, ਜਿੰਨੇ ਤੁਹਾਡੇ ਦਰਸ਼ਕ ਹੈ, ਸਾਰਿਆਂ ਨੂੰ ਗੁਰੂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਗੁਰੂ ਸਾਹਿਬ ਕਿਰਪਾ ਕਰਨ, ਕਿਰਤ ਕਰੋ ਜਿਹੜਾ ਸਭ ਤੋਂ ਪਹਿਲਾ ਫਲਸਫਾ ਦਿੱਤਾ ਹੈ, ਉਹਦੇ ਹਿਸਾਬ ਨਾਲ ਸਾਰਿਆਂ ਨੂੰ ਚੰਗੀ ਸੁਚੱਜੀ ਸਾਫ਼ ਸੁਥਰੀ ਕਿਰਤ ਦੀ ਬਖਸ਼ਿਸ਼ ਹੋਵੇ। ਕਿਰਤ ਦੇ ਨਾਲ ਵੰਡ ਛਕੋ ਦਾ ਫਲਸਫਾ ਉਹਨਾਂ ਦਾ, ਤੇ ਅਸੀਂ ਸਾਰਿਆਂ ਦੇ ਵਿੱਚ ਵੰਡਣ ਦਾ ਜਜ਼ਬਾ ਕਾਇਮ ਰਹੇ। ਪੂਰੀ ਲੁਕਾਈ ਦੇ ਵਿੱਚ ਨਾਨਕ ਪਾਤਸ਼ਾਹ ਸਭ ਨੂੰ ਨਾਮ ਦੀ ਦਾਨ ਦੇਣ, ਦਾਤ ਦੇਣ, ਸਾਰੇ ਦੇ ਸਾਰੇ ਲੋਕ ਜਿਹੜੇ ਹੈ ਉਹ ਚੰਗੇ ਔਰ ਸੁਚੱਜੇ ਪਾਸੇ ਉਹਨਾਂ ਦੀ ਸਮੱਤ ਉੱਚੀ ਰਹੇ, ਮਨ ਨੀਵਾਂ ਰਹੇ।
ਔਰ ਨਾਮ ਜਪਣ ਵਾਲੀ ਸੋਚ ਉੱਚੀ ਹੁੰਦੀ ਹੈ ਜੀ।
ਬਹੁਤ ਜੀ ਬਹੁਤ, ਉਹਦੇ ਨਾਲ ਹੀ ਗੱਲ ਬਣਨੀ, ਬਾਣੀ ਪੜ੍ਹਨ ਸਾਰੇ ਤੇ ਉਹਨੂੰ ਸਮਝਣ, ਉਹ ਸਮਝ ਵੀ ਆਵੇ, ਤੇ ਉਹਦੇ ਨਾਲ ਅਸੀਂ ਤਾਂ ਇਹ ਸਾਰਿਆਂ ਦੇ ਲਈ ਫਰਿਆਦ ਕਰਦੇ।
ਜੀ ਜੀ। ਅੱਛਾ, ਅੱਜ ਅੱਠਵਾਂ ਅੱਠਵੀਂ ਵਾਰ ਤੁਸੀਂ ਜਿਹੜਾ ਇਹ ਲੰਗਰ ਦਾ ਪ੍ਰਬੰਧ ਕੀਤਾ,
ਮੈਨੂੰ ਲੱਗਦਾ ਜੀ ਅੱਠਵੀਂ ਨੌਵੀਂ ਵਾਰ ਹੋਣਾ ਹੈ ਜੀ, ਹੈ ਨਹੀਂ ਜਦ ਤੋਂ ਆਵਾਜ਼ ਦੋ ਹਜ਼ਾਰ ਸੋਲਾਂ ਚ ਅਸੀਂ ਰਜਿਸਟਰਡ ਕੀਤੀ ਸੀ, ਪਹਿਲੇ ਸਾਲ ਨਹੀਂ ਲਾ ਸਕੇ, ਉਹਦੇ ਤੋਂ ਬਾਅਦ ਹਰ ਸਾਲ ਤੋਂ ਹੀ ਲਗਾਤਾਰ ਉਹਨਾਂ ਦੀ gurupurab ਦੇ ਬਾਬੇ ਦੀ ਕਿਰਪਾ ਨਾਲ, ਉਹਨਾਂ ਦੀ ਬਖਸ਼ਿਸ਼ ਨਾਲ ਕਰਨ ਕਰਾਣ ਆਪੇ ਆਪ ਹੈ ਜੀ, ਉਹਨਾਂ ਦੀ ਕਿਰਪਾ ਨਾਲ।
ਅੱਠਵੀਂ ਨੌਵੀਂ ਵਾਰ। gurupurab ਦੇ ਉੱਤੇ ਕਰਾਉਣ ਵਾਲੇ ਤਾਂ ਉਹੀ ਨੇ ਜੀ, ਬੰਦਾ ਤਾਂ ਇੱਕ ਜ਼ਰੀਆ ਬਣਦਾ।
ਬਿਲਕੁਲ ਜੀ ਸੂਰੀ ਸਾਹਿਬ ਜਰੀਆ।
ਤੁਹਾਡੀ ਸਾਰੀ ਟੀਮ ਜਿਹੜੀ ਹੈ, ਮੈਂ ਚਾਹੁੰਦਾ ਇੱਕ ਵਾਰੀ ਜ਼ਰੂਰ ਉਹਨਾਂ ਬਾਰੇ ਦੱਸੋ, ਕਿਉਂਕਿ ਸਾਰੇ ਜਾਣੇ ਕਹਿੰਦੇ ਕਿ ਅਸੀਂ ਕੈਮਰੇ ਅੱਗੇ ਆ ਕੇ ਤਾਂ ਨਹੀਂ ਬੋਲਣਾ, ਬਹੁਤੇ ਜਾਣੇ ਕਹਿੰਦੇ, ਪਰ ਟੀਮ ਬਾਰੇ ਵੇਰਵਾ ਦਿਓ।
ਦੇਖੋ ਜੀ, ਸਾਡੀ ਟੀਮ ਦੇ ਸਭ ਤੋਂ ਪਹਿਲੇ ਮੈਂਬਰ ਸ਼੍ਰੀ dinesh suri ਜੀ, ਸ਼੍ਰੀ ਨਰੇਸ਼ ਸੂਰੀ ਜੀ ਸਾਡੇ ਸਰਪ੍ਰਸਤ ਬੈਠੇ ਨੇ। ਸੋ ਸਾਰਾ ਸੂਰੀ ਪਰਿਵਾਰ ਲੁਕਾਈ ਲਈ ਤੁਹਾਡਾ ਪ੍ਰੇਮ ਜਿਹੜਾ ਹੈ, ਤੁਸੀਂ ਸਦਾ ਹੀ ਅਸੀਂ ਦੇਖਿਆ ਅਕਸਰ ਹਰ ਚੰਗੇ ਕੰਮ ਵਿੱਚ ਤੁਹਾਡਾ ਸਹਿਯੋਗ ਸਾਨੂੰ ਆਪ ਮਾਣੇ। ਆਵਾਜ਼ ਤੁਹਾਡੀ ਆਪਣੀ ਸੰਸਥਾ ਹੈ, ਠੀਕ ਹੈ, ਤੁਹਾਡੀ ਸਰਪ੍ਰਸਤੀ ਮਿਲਦੀ, ਤੁਹਾਡਾ ਤੁਹਾਡਾ ਸਹਿਯੋਗ ਮਿਲਦਾ।
ਤੁਹਾਡੇ ਤੋਂ ਸਿੱਖਿਆ ਲੈ ਰਹੇ
ਸੋ ਐਵੇਂ ਹੀ ਸਾਡੇ ਨਾਲ ਬਹੁਤ ਸਾਰੇ ਹੋਰ, ਜਿਵੇਂ ਕਿ ਸਾਡੇ ਭੂਤਪੂਰਬ ਪਿਛਲੇ ਸਾਲ ਵਾਲੇ ਪ੍ਰਧਾਨ ਜੀ ਸ਼੍ਰੀ ਰਾਜਪਾਲ ਜੀ ਖੜੇ ਨੇ, ਮਦਨ ਲਾਲ ਚੇਚੀ ਸਾਡੇ ਪ੍ਰਧਾਨ ਜੀ ਖੜੇ ਨੇ, ਹਾਂਜੀ, ਸਾਡੇ ਹਰਸ਼ ਸ਼ਰਮਾ ਜੀ ਸਾਡੇ ਸਭ ਤੋਂ ਸੁਚੱਜੇ, ਸਭ ਤੋਂ ਪਹਿਲੇ ਜਿਹੜੇ ਕਰਮਠ ਮੈਂਬਰ ਨੇ, ਸਭ ਤੋਂ ਜ਼ਿਆਦਾ ਜੀ ਪਰਦੇ ਦੇ ਪਿੱਛੋਂ ਹੋ ਕੇ ਅੱਗੇ ਤੱਕ ਸਾਰੇ ਕੰਮਾਂ 'ਚ ਸਭ ਤੋਂ ਪ੍ਰਮੁੱਖ ਸਹਿਯੋਗੀ ਨੇ।
ਹਰਸ਼ ਜੀ। ਅੱਛਾ, ਇਹ ਦੌੜ ਭੱਜ ਸਭ ਤੋਂ ਜ਼ਿਆਦਾ ਹੀ ਕਰਦੇ ਨੇ
ਉਹ ਤੋਂ ਇਲਾਵਾ ਸਾਡੇ ਮੁਖਵਿੰਦਰ ਰੂਬੀ ਜੀ, ਮਾਸਟਰ ਸਤਪਾਲ ਜੀ, ਇੱਧਰ ਸਾਵਾ ਜੀ ਲਗਾਤਾਰ ਸੇਵਾ ਕਰ ਰਹੇ ਨੇ, ਹਾਂਜੀ, ਜਾਵੇਦ ਜੀ ਲਗਾਤਾਰ ਸੇਵਾ ਕਰਦੇ ਰਹਿੰਦੇ।
ਜੀ। ਜਵੇਦ ਜੀ, ਦੇਖੋ ਮੈਂ ਉਹੀ ਕਿਹਾ, ਜਾਤ ਪਾਤ ਦਾ ਕੋਈ ਫਰਕ ਨਹੀਂ
ਉਹ ਬਾਬੇ ਦੇ ਬਾਬੇ ਦੇ ਦਰਵਾਜ਼ੇ ਚਾਰਾਂ ਵਰਣਾਂ ਲਈ ਚਾਰੇ ਪਾਸਿਓਂ ਖੁੱਲੇ ਨੇ ਜੀ, ਇਹ ਤਾਂ ਸਭ ਦਾ ਸਾਂਝਾ ਉਪਰਾਲਾ ਹੈ ਨਾ।
ਜੀ, ਊਚ ਨੀਚ ਦਾ ਫਰਕ ਹੀ ਖਤਮ ਕੀਤਾ ਬਾਬੇ ਨੇ।
ਬਾਬਾ ਜਿਹੜਾ ਹੈ ਉਹ ਸਾਰਿਆਂ ਦਾ ਗੁਰੂ ਹੈ, ਉਹ ਇੱਕ ਦਾ ਗੁਰੂ ਥੋੜਾ, ਉਹ ਕਿਸੇ ਸੰਪਰਦਾਇ ਦੇ ਵਿੱਚ ਬੰਨਿਆ ਹੋਇਆ ਨਹੀਂ ਹੈ। ਬਾਬਾ ਤਾਂ ਲੁਕਾਈ ਦਾ ਗੁਰੂ ਹੈ ਬਾਬਾ, ਹਾਂ, ਸਭ ਦੇ ਸਭ ਦੇ ਸਾਂਝੇ ਗੁਰੂ ਨੇ।
ਸਰਬ ਸਮਾਜ ਦੇ ਸਾਂਝੇ ਰਹਿਬਰ ਨੇ ਜੀ। ਜੀ,
ਸੋ ਸਾਡੇ ਜਗਦੀਪ ਜੀ ਨੇ ਸਾਡੇ ਸਾਥੀ, ਉਹ ਤੋਂ ਇਲਾਵਾ ਬੀਬੀਆਂ ਵੀ, ਹਾਂਜੀ ਬੀਬੀਆਂ, ਹਾਂਜੀ ਬੇਟੀ ਮੇਰੀ ਆਰਿਆ ਹੈ ਨਾ, ਤੇ ਹੋਰ ਇੱਧਰ ਵਰੁਣ ਜੀ ਹੈ ਸਾਡੇ, ਹੈ ਨਾ, ਵਰੁਣ ਬਹਿਲ ਜੀ, ਹੋਰ ਵੀ ਬਹੁਤ ਸਾਰੇ ਸਾਡੇ ਜਿਹੜੇ ਸਾਥੀ ਹੈ।
ਤੁਹਾਡੀ ਫੈਮਿਲੀ ਆ ਗਈ ਅੱਗੇ ਜੀ, ਭਾਬੀ ਜੀ, ਬੇਟੀ।
ਇਹ ਤੋਂ ਇਲਾਵਾ ਜਿੰਨੇ ਐਨ ਆਰ ਆਈਜ਼ ਨੇ ਸਾਡੇ, ਜਿੰਨੇ ਐਨ ਆਰ ਆਈਜ਼ ਨੇ ਜਿਨ੍ਹਾਂ ਦਾ ਸਹਿਯੋਗ ਸਾਨੂੰ ਮਿਲਦਾ ਹੈ
ਅੱਛਾ ਦੇਖੋ, ਹੁਣ ਲੰਗਰ ਤੁਸੀਂ ਇੱਥੇ ਅੱਜ ਲੱਗਿਆ ਹੋਇਆ, ਵਰਤਾਇਆ ਜਾ ਰਿਹਾ ਲੰਗਰ, ਪਰ ਲੰਗਰ ਤਿਆਰ ਕਰਨ ਨੂੰ ਕਿੰਨਾ ਸਮਾਂ ਲੱਗਦਾ, ਕਿੰਨੇ ਦਿਨਾਂ ਤੋਂ ਪਲੈਨਿੰਗ ਚੱਲਦੀ ਹੈ?
ਜੀ। ਬਹੁਤ ਲੰਬਾ ਨਹੀਂ ਜੀ, ਇਹ ਡਿਸਾਈਡਡ ਹੀ ਹੈ ਕਿ ਇਹ ਲੰਗਰ ਲੱਗਣਾ ਹੀ ਲੱਗਣਾ, ਸਾਰਿਆਂ ਨੂੰ ਪਤਾ ਹੁੰਦਾ। ਸਾਡੇ N R Is automatically mostly ਸਾਡੇ ਜਿਹੜੇ ਸਾਰੇ ਲੰਗਰ ਹੈ ਉਹਨਾਂ 'ਚ ਪ੍ਰਮੁੱਖ ਸਹਿਯੋਗੀ ਜਿਹੜੇ ਸਾਡੇ ਉਹ ਲੱਕੀ ਖੇਪੜ ਜਾਂ ਖੇਪੜ ਪਰਿਵਾਰ ਯੂ ਐਸ ਏ ਹੁੰਦਾ। ਉਹ ਤੋਂ ਇਲਾਵਾ ਅਸੀਂ ਸਾਰੇ ਜਿੰਨੇ ਵੀ ਮੈਂਬਰ ਹੈ ਉਹ ਮਿਲ ਵਰਤ ਕੇ ਕਰਦੇ ਨੇ। ਪ੍ਰੇਮ ਹਾਕੜਾ ਜੀ ਬੈਠੇ ਨੇ ਜਰਮਨ, ਸੋ ਸਾਰਿਆਂ ਦਾ ਇਹ ਡਿਸਾਈਡਡ ਹੈ ਜੀ, ਆਪ ਹੀ ਆਟੋਮੈਟਿਕਲੀ ਸਹਿਯੋਗ ਸਾਰੇ ਕਰਦੇ ਨੇ ਜੀ।
ਆਪ ਵੀ ਸਹਿਯੋਗ ਪਾਉਂਦੇ ਹੋ ਤੁਸੀਂ। ਅੱਜ ਲੰਗਰ ਕਿਹੜਾ ਕਿਹੜਾ ਵਰਤਾਇਆ ਜਾ ਰਿਹਾ ਜੀ?
ਅੱਜ ਲੰਗਰ ਦੇ ਵਿੱਚ ਕੜਾਹ ਪ੍ਰਸ਼ਾਦ ਹੈ ਜੀ, ਉਹਦੇ ਤੋਂ ਇਲਾਵਾ ਛੋਲੇ ਹੈ, ਚਣੇ, ਹਾਂਜੀ, ਉਹਦੇ ਵਿੱਚ ਆਲੂ ਵੀ ਹੈ ਨਾ, ਆਲੂ ਛੋਲਿਆਂ ਦਾ ਲੰਗਰ ਹੈ, ਨਾਲ ਨੂੰ ਪੂਰੀਆਂ ਗਰਮ ਗਰਮ।
ਚਨੇ ਹੈ ਜੀ, ਜੀ ਆਲੂ ਚਨੇ ਜੀ।
ਤੇ ਪੂਰੀ ਜਿਹੜੀ ਹੈ ਤੁਹਾਨੂੰ ਪਤਾ ਬਣਾਉਂਦੇ ਬਣਾਉਂਦੇ ਥੋੜਾ ਲੇਟ ਹੋ ਜਾਂਦਾ, ਸੋ ਹਰ ਵਾਰੀ ਥੋੜਾ ਜਿਹਾ, ਹਾਂ, ਉਹ ਨਕਾਲ ਕਹਿੰਦੇ ਹੁੰਦੇ ਨੇ ਪੰਜਾਬੀ 'ਚ, ਨਕਾਲ ਪੈ ਜਾਂਦਾ ਪਾਣੀ 'ਚ ਤੋੜਦਿਆਂ ਤੋੜਦਿਆਂ, ਸੋ ਉਹ ਹੈ ਜੀ ਕੰਮ।
ਪਰ ਆਨੰਦ ਪੂਰਾ ਆ ਰਿਹਾ ਜੀ, ਦੇਖੋ ਬਹਿਣ ਦਾ ਪ੍ਰਬੰਧ ਵੀ ਹੈ, ਦਿਖਾਓ।
ਹਾਂਜੀ, ਪਿਛਲੇ ਪਾਸੇ ਅਸੀਂ ਸਭ ਨੂੰ ਰੱਖਿਆ ਹੋਵੇ ਤਾਂ ਕਿ ਕੋਈ ਬਜ਼ੁਰਗ ਆਂਦਾ ਉਹ ਬੈਠ ਕੇ ਵੀ ਖਾ ਸਕੇ, ਖੜ ਕੇ ਵੀ ਖਾ ਸਕੇ। ਸਾਡੇ ਬਹੁਤ ਚੰਗੇ ਸਾਥੀ ਜਿਹੜੇ ਨੇ ਸੁਰੇਸ਼ ਜੀ ਹੈ ਨਾ, ਲੋਕਲ, ਇਹਨਾਂ ਦਾ ਸਹਿਯੋਗ ਆਪ ਮੁਹਾਰੇ ਆਂਦਾ।
ਅਕਾਊਂਟੈਂਟ ਨੇ ਔਰ ਸਾਨੂੰ ਬੜਾ ਇਹਨਾਂ ਦਾ ਜਿਹੜਾ ਸਾਥ ਮਿਲਦਾ, ਸਾਡੇ ਬਹੁਤ ਪੁਰਾਣੇ ਮੈਂਬਰ ਨੇ ਜੀ।
ਔਰ ਮੈਂ ਦੇਖ ਰਿਹਾ ਕਿ ਪਰਿਵਾਰਾਂ ਦੇ ਪਰਿਵਾਰ ਆ ਕੇ ਲੰਗਰ ਛਕ ਰਹੇ ਆ। ਔਰ ਦੇਖੋ, ਇਹ ਜਿਹੜਾ ਲੰਗਰ ਛਕਣਾ ਹੈ, ਇਹ ਵੀ ਇੱਕ ਤਰ੍ਹਾਂ ਦੀ ਦਵਾਈ ਹੈ। ਮੈਂ ਆਪਣੇ ਕੋਈ ਜ਼ਿੰਦਗੀ ਦੇ ਜਿਹੜੇ ਤਜਰਬੇ ਉਹ ਸਾਂਝੇ ਕਰੂੰਗਾ ਸ਼ਾਮੀ ਲਾਈਵ 'ਚ, ਕਿਉਂਕਿ ਲੰਗਰ ਜਿੰਨਾ ਵਰਤਾਣਾ ਜ਼ਰੂਰੀ ਹੈ, ਉਨਾ ਹੀ ਜ਼ਰੂਰੀ ਖਾਣਾ ਵੀ ਹੈ, ਕਿਉਂਕਿ ਲੰਗਰ ਖਾਣ ਨਾਲ ਰੂਹ ਸੱਚੀਓ ਤ੍ਰਿਪਤ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ। ਸਾਡੇ ਇੱਕ ਸਹਿਯੋਗੀ ਜਿਹੜੇ ਪ੍ਰਮੁੱਖ ਸਹਿਯੋਗੀ ਹੈ ਹਰਿੰਦਰ ਬਜਾੜ ਸੇਠੀ ਤੇ ਮੇਰੇ ਛੋਟੇ ਬ੍ਰਦਰ, ਉਹ ਵੀ ਨੇ ਇੱਥੇ ਹੀ, ਤੇ ਸਾਰਾ ਪ੍ਰਬੰਧ ਜਿਹੜਾ ਉਹ ਔਰ ਸ਼ਰਮਾ ਜੀ ਆਟੋਮੈਟਿਕ ਦੇਖ ਲੈਂਦੇ ਨੇ। ਬਾਕੀ ਇਹ ਡਿਸਾਈਡਡ ਜਿਹੜਾ ਹੁੰਦਾ, ਬਾਕੀ ਸਰਪ੍ਰਸਤੀ ਸਾਨੂੰ ਸਾਡੇ ਬੈਠੇ ਨੇ ਸੂਰੀ ਸਾਹਿਬ ਮਦਨ ਲਾਲ ਜੀ ਨੇ।
ਜੀ। ਅੱਛਾ, ਇੱਕ ਇੱਕ ਮੈਂ ਸਵਾਲ ਪੁੱਛਣਾ ਚਾਹੁੰਦਾ, ਜਿੱਦਾਂ ਹੁਣ ਸੰਗਤ ਆਉਂਦੀ ਹੈ, ਦੇਖ ਦੇਖ ਕੇ ਰੂਹ ਦਾ ਰੱਜ ਹੋ ਰਿਹਾ, ਰੂਹ ਨੂੰ ਸਕੂਨ ਮਿਲ ਰਿਹਾ, ਉਹ ਲੱਗਦਾ ਕਿ ਸਾਰਿਆਂ 'ਚ ਬਾਬਾ ਨਾਨਕ ਮਤਲਬ ਸੰਗਤ 'ਚ ਵੱਸਦੇ ਨੇ ਔਰ ਮਨ ਨੂੰ ਬੜੀ ਸ਼ਾਂਤੀ ਮਿਲਦੀ।
ਹਾਂਜੀ ਜੀ, ਜੀ ਜੀ ਦੇਖੋ ਜੀ, ਬਾਬੇ ਨੇ ਲੰਗਰ ਦੀ ਪ੍ਰਥਾ ਸਟਾਰਟ ਕੀਤੀ ਸੀ ਕਹਿੰਦਾ ਕਰਤਾਰਪੁਰ ਸਾਹਿਬ ਤੋਂ।
ਜੀ।
ਉਹਨਾਂ ਨੇ ਸਭ ਤੋਂ ਪਹਿਲਾਂ ਲੋਕਾਂ ਨੂੰ ਸਾਰੀ ਊਚ ਨੀਚ ਨੂੰ ਬਰਾਬਰ ਬਹਾਲ ਕੇ ਔਰ ਇਹ ਫਲਸਫਾ ਦਿੱਤਾ ਵੀ ਸਾਰੇ ਇੱਕੋ ਹੀ ਨੇ, ਇੱਕੋ ਨੂਰ ਸਭ ਜਗ ਉਪਜਿਆ, ਸੋ ਸਾਰੇ ਇੱਕੋ ਨੂਰ ਤੋਂ ਉਪਜੇ ਹੋਏ ਨੇ ਤੇ ਸਾਰੇ ਬਰਾਬਰ ਬੈਠਣਗੇ ਤਾਂ ਉਹ ਅਹਿਸਾਸ ਆਏਗਾ। ਸੋ ਉਸੇ ਫਲਸਫੇ ਨਾਲ ਲੰਗਰ ਚੱਲਦਾ ਔਰ ਇਹਦੇ 'ਚ ਕੋਈ ਟੁੱਟ ਨਹੀਂ ਹੈ, ਅਟੁੱਟ ਹੈ।
ਅੱਛਾ, ਇਹ ਇਹ ਉਹ ਨਹੀਂ ਲੱਗ ਰਿਹਾ ਜਿੱਦਾਂ ਸਾਰਾ ਆਪਣਾ ਹੀ ਪਰਿਵਾਰ ਹੋਵੇ।
ਸਾਰਾ ਆਪਣਾ ਹੀ ਹੁੰਦਾ ਜੀ। ਉਹਦੇ 'ਚ ਉਹਦੇ 'ਚ ਬੜਾ ਅੱਛੀ ਦਿਲ ਨੂੰ ਬੜਾ ਸਕੂਨ ਮਿਲਦਾ ਵੇ, ਸਾਰੇ ਇਕੱਠੇ ਹੁੰਦੇ ਆ, ਅਸੀਂ ਮਿਲਦੇ ਆ, ਵਰਤਦੇ ਆ ਤੇ ਵੰਡ ਕੇ ਛਕਦੇ ਆ, ਮਜ਼ਾ ਆਉਂਦਾ।
ਔਰ ਸਾਨੂੰ ਇੱਕ ਕਰਨ ਵਾਲੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ।
ਬਾਬਾ ਹਾਂ, ਸਾਡਾ ਬਾਬਾ ਇੰਨੀ ਪੂਰੀ ਲੁਕਾਈ ਨੂੰ ਇਹੋ ਜਿਹਾ ਫਲਸਫਾ ਦੇਣਾ ਬਹੁਤ ਔਖਾ ਹੈ, ਨਹੀਂ ਦਿੱਤਾ ਕਿਸੇ ਨੇ, ਹੈਨਾ। ਸੋ ਉਹ ਫਲਸਫਾ ਜਿਹੜਾ ਹੈ ਊਚ ਨੀਚ ਜਾਤ ਪਾਤ ਧਰਮ ਸਭ ਤੋਂ ਉੱਪਰ, ਸਾਰੇ ਰੰਗ ਭੇਦ ਭਾਸ਼ਾ ਤੋਂ ਉੱਪਰ।
ਔਰ ਇਹ ਫਲਸਫਾ ਉਦੋਂ ਦਿੱਤਾ ਜਦੋਂ ਬਾਬਰ ਨੂੰ ਜਾਬਰ ਕਿਹਾ,
ਜਦੋਂ ਪੂਰੀ ਹਾਂ ਜਦੋਂ ਉਹਨਾਂ ਨੇ ਜਿੱਥੇ ਲੋਕਾਂ ਨੂੰ ਸਾਂਝ ਸਕਾਲੀ, ਆਪਸ ਵਿੱਚ ਏਕੇ 'ਚ ਜੋੜਿਆ, ਉੱਥੇ ਜਿੱਥੇ ਦੁਸ਼ਟ ਨੂੰ ਬੰਗਾਰਨਾ ਸੀ, ਉਹਨੂੰ ਦੱਸਣਾ ਸੀ ਵੀ ਤੂੰ ਗਲਤ ਨਾ ਕਰ, ਉੱਥੇ ਬਾਬਰ ਨੂੰ ਜਾਬਰ ਵੀ ਕਿਹਾ ਤੇ ਸਹੀ ਨੂੰ ਸਹੀ ਕਿਹਾ।
ਸਹੀ ਨੂੰ ਸਹੀ ਕਰੋ, ਗਲਤ ਨੂੰ ਗਲਤ ਕਿਹਾ
ਔਰ ਜਦੋਂ ਲੋੜ ਪਈ ਤਾਂ ਇਹ ਵੀ ਕਿਹਾ ਬਈ ਐਤੀ ਮਾਰ ਪਈ ਕੁਰ ਲੈਣੇ ਤਾਂ ਕੀ ਦਰਦ ਨਾ ਆਇਆ। ਸੋ ਜਦੋਂ ਉਹਨੇ ਰੱਬ ਨੂੰ ਵੀ ਮਿਹਣਾ ਮਾਰਤਾ, ਸੋ ਉਹ ਉਹ ਕੁੱਲ ਦੁਨੀਆ ਦੇ ਮਾਲਕ ਸੀਗੇ, ਆਪ ਸਭ ਕੁਝ ਹੁੰਦਿਆਂ ਵੀ ਉਹਨਾਂ ਨੇ ਅਕਾਲ ਪੁਰਖ ਨੂੰ ਕਿਹਾ ਵੀ ਨਹੀਂ, ਜਿੱਥੇ ਗਲਤ ਹੈ ਉੱਥੇ ਗਲਤ ਹੈ।
ਜੀ।
ਸੋ ਬਾਬਾ ਉਹਦੀ ਉਹਦੀ ਫਿਲਾਸਫੀ ਤੇ ਅਗਰ ਕੁਝ ਪਲ ਵੀ ਚੱਲ ਪਾਈਏ ਨਾ ਤਾਂ ਦੁਨੀਆ ਬਦਲ ਸਕਦੀ।
ਔਰ ਔਰ ਬਾਤ ਜੀ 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 ਬਹੁਤ ਸ਼ੁਕਰੀਆ। ਮੈਂ ਬਾਕੀ ਜਿਹੜੇ ਤੁਹਾਡੇ ਟੀਮ ਮੈਂਬਰਸ ਨੇ ਉਹਨਾਂ ਨਾਲ ਵੀ ਗੱਲਬਾਤ ਕਰੂੰਗਾ।
ਬਹੁਤ ਧੰਨਵਾਦ ਜੀ। ਲਓ।
ਜੀ ਸਰ, ਅੱਜ ਤੁਸੀਂ ਹਮੇਸ਼ਾ ਹੀ ਸਹਿਯੋਗ ਕਰਦੇ ਹੋ ਔਰ ਅੱਜ ਸੰਗਤ ਨੂੰ ਦੇਖ ਕੇ ਰੂਹ ਕਿੰਨੀ ਰਾਜੀ ਹੁੰਦੀ ਹੈ।
ਬਹੁਤ ਖੁਸ਼ੀ, ਬਹੁਤ ਖੁਸ਼ ਹਾਂ। ਸਾਨੂੰ ਤਾਂ ਇੱਦਾਂ ਲੱਗਦਾ ਦਿਨੇਸ਼ ਜੀ ਦਾ ਬਾਬਾ ਨਾਨਕ ਖੁਦ ਆ ਗਿਆ ਹੁੰਦਾ ਹੈ ਨਾ ਜੀ। ਇਹ ਦੇਖ ਕੇ ਜਾਤ ਪਾਤ ਹੈ ਨਹੀਂ, ਊਚ ਨੀਚ ਹੈ ਨਹੀਂ, ਛੋਟਾ ਬੜਾ ਕੋਈ ਨਹੀਂ ਹੈ, ਸਾਰੇ ਇੱਕ ਬਰਾਬਰ ਹੈ।
ਅੱਛਾ, ਮੈਨੂੰ ਇੱਕ ਹੋਰ ਬੜੀ ਖੁਸ਼ੀ ਹੁੰਦੀ ਹੈ, ਨਾਲ ਦੀ ਨਾਲ ਮੇਰੇ ਰੌਂਗਟੇ ਵੀ ਖੜੇ ਹੋ ਰਹੇ ਆ। ਵੱਡੀਆਂ ਵੱਡੀਆਂ ਗੱਡੀਆਂ, ਹਾਲਾਂਕਿ ਕਹਿਣਾ ਨਹੀਂ ਚਾਹੀਦਾ, ਪਰ ਵੱਡੀਆਂ ਵੱਡੀਆਂ ਗੱਡੀਆਂ 'ਚ ਵੀ ਲੋਕ ਉਤਰਦੇ, ਪਰਿਵਾਰਾਂ ਦੇ ਪਰਿਵਾਰ ਆ ਰਹੇ ਆ।
ਹਾਂਜੀ ਹਾਂਜੀ। ਨਹੀਂ, ਇਹ ਲੰਗਰ ਹੈ ਜੀ ਬਾਬੇ ਨਾਨਕ ਦਾ।
ਹਾਂ, ਬਾਬੇ ਨਾਨਕ ਦਾ ਲੰਗਰ ਹੈ।
ਇਹਨੂੰ ਖਾਣ ਲਈ ਤਾਂ ਬੜੀ ਬੜੀ ਦੂਰੋਂ ਆ ਜਾਂਦੇ ਲੋਕ ਕਿ ਚਲੋ ਬਾਬੇ ਨਾਨਕ ਦਾ ਲੰਗਰ ਆਵਾਜ਼ ਵਾਲਿਆਂ ਨੇ ਲਾਇਆ, ਆਪਾਂ ਛਕੀਏ।
ਹਾਂ ਹਾਂ,
ਤੋ ਇਹ ਇੱਕ ਬਰਾਬਰਤਾ ਦੂਜਾ ਹੈ। ਬਾਬੇ ਨਾਨਕ ਕੋਈ ਹਿੰਦੂਆਂ ਦਾ ਜਾਂ ਸਿੱਖਾਂ ਦਾ ਗੁਰੂ ਨਹੀਂ ਹੈ, ਬਾਬਾ ਨਾਨਕ ਤਾਂ ਸਾਰੀ ਲੁਕਾਈ ਦਾ ਗੁਰੂ ਹੈ, ਪੂਰੀ ਮਨੁੱਖਤਾ ਦੇ ਰਹਿਬਰ ਨੇ।
ਪੂਰੀ ਮਨੁੱਖਤਾ ਦੇ ਰਹਿਬਰ ਨੇ
ਕਿਸੇ ਸਟੇਟ ਵੀ ਚੱਲ ਜਾਓ, ਉਸ ਉਹ ਆਪਣੀ ਬੋਲੀ 'ਚ ਕੁਛ ਹੋਰ ਕਹਿੰਦੇ ਆ, ਹੈਂ, ਆਪਾਂ ਬਾਬਾ ਨਾਨਕ ਕਹਿੰਦੇ ਆ। ਕੋਈ ਉਹਨਾਂ ਨੇ ਜੋ ਪ੍ਰਥਾ ਛੇੜੀ ਹੈ, ਇਹ ਨਾ ਮੁੱਕਣ ਵਾਲਾ।
ਜੀ।
ਇਹ ਲੰਗਰ ਕਦੇ ਖਤਮ ਨਹੀਂ ਹੋਣਾ। ਲੰਗਰ ਤੇ ਪੰਗਤ ਦਾ ਜਿਹੜਾ ਉਹਨਾਂ ਨੇ ਛੇੜਿਆ ਨਾ ਜੀ, ਇਹ ਕਦੇ ਨਹੀਂ ਹੋਣਾ।
ਜੀ,
ਇਹ ਤੇਰਾ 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 ਚੱਲ ਰਿਹਾ ਹੈ ਨਾ ਜੀ। ਇਹ ਕਦੇ ਹਾਂ, ਸਭ ਕੁਝ ਤੇਰਾ, ਜੋ ਕੁਛ ਹੈ ਸੋ ਤੇਰਾ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ।
ਸਭ ਕੁਝ ਤੇਰਾ। ਜੀ
ਸੋ ਮਹਾਰਾਜ ਕਰੇ ਇਦਾਂ ਚੱਲਦਾ ਰਹੇ ਜੀ, ਸਹਿਯੋਗ ਤੁਹਾਡਾ ਮਿਲਦਾ ਰਹੇ, ਪਬਲਿਕ ਆਉਂਦੀ ਰਹੇ, ਖਾਂਦੀ ਰਹੇ, ਬੜੀ ਸਕੂਨ ਮਿਲਦਾ ਦਿਲ ਨੂੰ ਤੇ ਖੁਸ਼ੀ ਹੋਈ ਆ ਕਿ ਆਪਾਂ ਹਾਂ ਲੋ ਕਰਨਾ।
ਜੀ, ਲੂ ਲੂ ਕੰਡੇ ਖੜੇ ਹੋ ਰਹੇ, ਮੈਂ ਤਾਂ ਨਾ ਉਹਦੀ ਬਖਸ਼ਿਸ਼ ਮਹਿਸੂਸ ਕਰ ਪਾ ਰਿਹਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਦੇਖੋ, ਕਰੋੜਪਤੀ ਬੰਦਾ ਵੀ ਆ ਕੇ ਲੰਗਰ ਆਹ ਜਿਹੜਾ ਛੋਲੇ ਭਟੂਰੇ ਖਾਣ ਦੀ ਇੱਛਾ ਰੱਖਦਾ ਕਿ ਨਹੀਂ ਯਾਰ, ਲੰਗਰ ਹੈ ਬਾਬੇ ਨਾਨਕ ਦਾ, ਇਹਨੂੰ ਜ਼ਰੂਰ ਛਕਣਾ। ਸੋ ਤੁਹਾਡੀ ਵੀ ਬੱਤੀ ਪੀਵੀ ਵਾਲਿਆਂ ਦੀ ਬਹੁਤ ਮਿਹਰਬਾਨੀ।
ਬੱਤੀ ਬਾਬਾ ਜਗਾਈ ਰੱਖੇ।
ਹਾਂਜੀ, ਬਹੁਤ ਜਗਾਈ ਰੱਖੇ ਜੀ, ਚੰਗੀ ਗੱਲ।
ਇੱਕ ਨਾ ਅੰਕਲ ਜੀ, ਮੈਂ ਗੱਲ ਕਹਿਣੀ ਚਾਹੁੰਦਾ ਕਿ ਦੇਖੋ ਨਾ, ਇੱਕ ਚੀਜ਼ ਮੈਂ ਦੇਖੀ ਹੈ ਕਿ ਜਦੋਂ ਤੁਸੀਂ ਲੰਗਰ ਚ ਆਉਂਦੇ ਹੋ, ਚਾਹੇ ਵਰਤਾਉਣ ਵਾਲੇ ਚਾਹੇ ਖਾਣ ਵਾਲੇ, ਸਭ ਤੋਂ ਪਹਿਲਾਂ ਤਾਂ ਹੰਕਾਰ ਟੁੱਟਦਾ, ਸਭ ਤੋਂ ਪਹਿਲਾਂ ਤਾਂ ਹੰਕਾਰ ਟੁੱਟਦਾ, ਔਰ ਜੋ ਉਹਦੀ ਬਖਸ਼ਿਸ਼ ਲੈ ਕੇ ਤੁਰੀਏ ਤਾਂ ਕਮੀ ਕੋਈ ਨਹੀਂ ਆਉਂਦੀ, ਉਹ ਕਮੀ ਰਹਿਣ ਨਹੀਂ ਦਿੰਦੇ।
ਬਿਲਕੁਲ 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 ਜੀ, ਹਾਂ ਬਿਲਕੁਲ ਜੀ, ਹਾਂ ਹਾਂ, ਨਹੀਂ ਕਮੀ ਜੀ, ਕਦੇ ਨਹੀਂ ਆਊਗੀ ਕਮੀ, ਨਹੀਂ ਕਦੇ ਆਊਗੀ ਜੀ। ਇੱਥੇ ਲੰਗਰ ਵਿੱਚ ਕਿਤੇ ਵੀ ਕਿਤੇ ਵੀ ਲੰਗਰ ਲੱਗਿਆ ਜੀ, ਤੁਹਾਨੂੰ ਕਮੀ ਨਹੀਂ ਆਊਗੀ। ਔਰ ਜਿੰਨਾ ਸਵਾਦ ਲੰਗਰ 'ਚ ਹੁੰਦਾ, ਉਹ ਉਹ ਵੀ ਕਿਤੇ ਨਹੀਂ ਮਿਲਦਾ।
ਜੀ ਜੀ
ਬਾਬੇ ਨਾਨਕ ਨੇ ਇਹਦੇ 'ਚ ਅੰਮ੍ਰਿਤ ਪਾਤਾ ਲੰਗਰ ਦੇ ਵਿੱਚ, ਇਹ ਪ੍ਰਥਾ ਚਲਾ ਕੇ ਇੱਕ ਅੰਮ੍ਰਿਤ ਮਤਲਬ ਚੀਜ਼ ਪੈਦਾ ਕਰਤੀ, ਜੋ ਖਾਊਗਾ ਖੁਸ਼ ਹੋ ਕੇ ਨਜ਼ਾਰੇ ਨਾਲ ਜਾਊਗਾ, ਹੈ ਨਾ ਜੀ।
ਜੀ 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 ਜੀ
ਤੇ ਸਾਨੂੰ ਬੜੀ ਖੁਸ਼ੀ ਮਿਲਦੀ ਹੈ ਲੰਗਰ ਲਾ ਕੇ ਇਹ ਬਾਬੇ ਨਾਨਕ ਦਾ। ਸਾਨੂੰ ਤਾਂ ਇੱਦਾਂ ਲੱਗਦਾ ਇਹ ਲੁਕਾਈ ਸਾਰੀ ਬਾਬਾ ਨਾਨਕ ਹੀ ਨਜ਼ਰ ਆ ਰਹੀ ਹੈ।
ਜੀ, ਬਹੁਤ ਸ਼ੁਕਰੀਆ ਜੀ। ਹਰਸ਼ ਜੀ, ਤੁਹਾਡੀ ਦੌੜ ਭੱਜ ਬਹੁਤ ਹੁੰਦੀ ਹੈ ਔਰ ਸੰਗਤ ਇਸ ਤਰੀਕੇ ਤ੍ਰਿਪਤ ਹੁੰਦੀ ਦੇਖ ਕੇ ਕਿੰਨੀ ਕੁ ਰੂਹ ਨੂੰ ਖੁਸ਼ੀ ਮਿਲਦੀ ਹੈ?
ਰੂਹ ਨੂੰ ਖੁਸ਼ੀ ਤਾਂ ਮਿਲਦੀ ਹੈ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾ ਸ਼੍ਰੀ ਵਾਹਿਗੁਰੂ ਕੀ ਫਤਿਹ।
ਤੇ ਪੀਵੀ ਬੱਤੀ ਦੀ ਸਾਰੀ ਟੀਮ ਨੂੰ ਤੇ ਸਾਰੇ ਜਿਹੜੀ ਦੁਨੀਆ ਭਰ ਦੇ ਜਿਹੜੇ ਦਰਸ਼ਕ ਆ, ਅਸੀਂ ਹੁਣ ਕੱਲੇ ਇੰਡੀਆ ਦੇ ਨਹੀਂ ਕਹਿ ਸਕਦੇ, ਪੰਜਾਬ ਦੇ ਨਹੀਂ ਕਹਿ ਸਕਦੇ, ਵਰਲਡ ਵਾਈਡ ਜਿਹੜੀ ਤੁਹਾਡੀ ਜਿਹੜੀ ਹੈਗੀ ਹੈ ਪੋਪੂਲਰਿਟੀ, ਉਹਨਾਂ ਨੂੰ ਪਹਿਲਾਂ gurupurab ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ
ਤੇ ਬਾਬੇ ਦਾ ਲੰਗਰ ਚੱਲਦਾ ਹੈ ਜੀ, ਵੰਡ ਛਕੋ ਕਿਰਤ ਕਰੋ ਦਾ ਜਿਹੜਾ ਸੁਨੇਹਾ ਦਿੱਤਾ ਵਾ, ਉਹ ਤੇ ਸਾਰੀ ਦੁਨੀਆ ਚੱਲ ਰਹੀ ਹੈ, ਉਹ ਚੱਲਦੀ ਰਹਿਣੀ ਹੈ ਤਹਿ ਦੁਨੀਆ ਤੱਕ ਜੀ। ਬਸ ਮੈਂ ਤਾਂ ਇਹੀ ਕਹਿਣਾ ਵਾ ਕਿ ਸਾਰਿਆਂ ਨੂੰ ਮਤਲਬ ਕਿ ਆਪਣੀ ਕਿਰਤ ਤੋਂ ਕੁਛ ਨਾ ਕੁਛ ਕੱਢ ਕੇ ਹਰ ਮਤਲਬ ਕਿ ਜ਼ਰੂਰਤਮੰਦ ਨੂੰ, ਜ਼ਰੂਰਤਮੰਦ ਕੋਈ ਵੀ ਹੋ ਸਕਦਾ ਕਦੀ ਵੀ ਜੀ, ਗਰੀਬ ਤਾਂ ਗਰੀਬ ਦੀ ਡੈਫੀਨੇਸ਼ਨ ਹੋਰ ਹੁੰਦੀ, ਜ਼ਰੂਰਤਮੰਦ ਕੋਈ ਵੀ ਕਦੇ ਵੀ
ਹਾਂ, ਜਾਂ ਆਪਾਂ ਕਹਿ ਲਈਏ ਸਮਾਜ ਦਾ ਸਹਿਯੋਗ ਕਰਨਾ ਚਾਹੀਦਾ, ਹਾਂ,
ਬਿਲਕੁਲ ਕਰਨਾ ਚਾਹੀਦਾ ਜੀ। ਮੈਂ ਤੇ ਮੇਰੀ ਤਾਂ ਇਹੀ ਹੈ ਜੀ ਸਾਰੇ ਅੱਗੇ ਅਰਦਾਸ।
ਔਰ ਹਰ ਇੱਕ ਨੂੰ ਬਰਾਬਰ ਸਮਝਣਾ ਚਾਹੀਦਾ, ਸਭ ਤੋਂ ਵੱਡੀ ਗੱਲ ਇਹ ਹੈ।
ਬਿਲਕੁਲ ਜੀ ਬਿਲਕੁਲ। ਤੁਸੀਂ ਦੱਸ ਹੀ ਦਿੱਤਾ ਜੀ, ਲੰਗਰ ਜਿਹੜਾ ਇੱਕ ਜਿਹੜਾ ਲੰਗਰ ਦੀ ਪੰਕਤੀ 'ਚ ਬੈਠ ਗਿਆ ਵਾ, ਉਹਦਾ ਆਪੇ ਹੰਕਾਰ ਟੁੱਟ ਗਿਆ, ਹੰਕਾਰ ਟੁੱਟਿਆ ਤੇ ਉਹ ਲੰਗਰ ਦੀ ਪੰਕਤੀ 'ਚ ਬੈਠਿਆ।
ਹਾਂ ਜੀ,
ਦੇਖੋ ਰਿਕਸ਼ੇ ਵਾਲਾ ਵੀ ਨਾਲ ਬੈਠ ਰਿਹਾ, ਡਾਕਟਰ ਵੀ ਨਾਲ ਬੈਠ ਰਿਹਾ, ਵਕੀਲ ਵੀ ਬੈਠ ਰਿਹਾ ਵਾ, ਕੋਈ ਬਿਜ਼ਨਸਮੈਨ ਵੀ ਨਾਲ ਬੈਠ ਰਿਹਾ। ਬਾਬੇ ਦੀ ਦੇਖੋ ਕੋਈ ਚੀਜ਼ ਚਲਾਈ ਹੋਈ ਕੋਈ।
ਔਰ ਮਹਾਰਾਜ ਕਮੀ ਨਹੀਂ ਛੱਡਦੇ, ਹਨਾ, ਹਰ ਜਗ੍ਹਾ ਆਪ
ਬਿਲਕੁਲ ਜੀ ਬਿਲਕੁਲ, ਆਪ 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 ਮੋਹਰੇ ਹੋ ਕੇ ਨਾਲ ਸਹਾਈ ਹੁੰਦੇ ਜੀ ਸਾਰੇ।
ਹਾਂ ਆਪ ਸਹਾਈ ਹੁੰਦੇ ਜੀ।
ਹਾਂਜੀ ਹਾਂਜੀ ਠੀਕ।
ਬਹੁਤ ਸ਼ੁਕਰੀਆ ਜੀ। ਰੂਪੀ ਭਾਜੀ, ਕੋਈ ਗੱਲ?
ਹਾਂਜੀ, ਪੂਰੀ ਲੁਕਾਈ ਦੇ ਮਾਲਕ ਬਾਬਾ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਦਿਨ ਵਿੱਚ ਪੀਬੀ ਬੱਤੀ ਦੇ ਸਮੂਹ ਵਰਲਡ ਵਾਈਡ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਪ੍ਰਧਾਨ ਜੀ ਮਿਲਾਣਾ ਹਜੇ, ਪ੍ਰਧਾਨ ਜੀ ਇੱਧਰ।
ਇਹ ਕਿਸ ਕਿਸੇ ਦਾ ਬਾਬਾ, ਕਿਸੇ ਦਾ ਸਾਈਂ, ਕਿਸੇ ਦਾ ਪੀਰ, ਸਰਬ ਸਾਂਝੀ ਵਾਲਤਾ ਦਾ ਤੇ ਮਨੁੱਖਤਾ ਦੀ ਸੇਵਾ ਦਾ ਤੇ ਕਿਰਤ ਕਰੋ ਵੰਡ ਛਕੋ ਦਾ ਨਾਅਰਾ ਦੇਣ ਵਾਲਾ ਸਭ ਤੋਂ ਵੱਡਾ ਪੀਰ ਬਾਬੇ ਨਾਨਕ ਦੀ ਜਨਮ ਦੇ ਪੰਜ ਸੌ ਛਪੰਜਵੇਂ ਜਨਮ ਤੇ ਜਨਮ ਦਿਨ ਤੇ ਬਹੁਤ ਬਹੁਤ ਵਧਾਈ।
ਹਾਂ ਪੰਜ ਸੌ ਛਪੰਜਵੇਂ।
ਪੂਰੀ ਆਵਾਜ਼ ਸੰਸਥਾ ਵੱਲੋਂ ਲੰਗਰ ਲਾਇਆ ਗਿਆ ਜੀ, ਪੂਰੇ ਆਪਣੇ ਆਪਣਾ ਯੋਗਦਾਨ ਵੱਧ ਤੋਂ ਵੱਧ ਪਾ ਕੇ, ਸੇਵਾ ਪਾ ਕੇ, ਔਰ ਬਾਬਾ ਕਰੇ ਪੂਰੀ ਇਲਾਕਾਈ ਚ ਸ਼ਾਂਤੀ ਬਖਸ਼ੇ ਔਰ ਸਾਨੂੰ ਇਦਾਂ ਦਾ ਸੇਵਾ ਦਾ ਮੌਕਾ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਵੀਡੀਓ ਨੂੰ ਖਤਮ ਕਰੀਏ ਉਸ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ, ਸਾਨੂੰ ਧਰਤੀ ਅਸਮਾਨ ਤੇ ਵਿਚਕਾਰ ਇੱਕ ਮਕਾਰ ਨਜ਼ਰ ਆਉਂਦਾ ਔਰ ਇਹ ਫਲਸਫਾ ਸਾਡੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਦਿੱਤਾ। ਤਾਂ ਕੋਈ ਜਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ, ਔਰ ਲੰਗਰ ਜਿਹੜਾ ਆ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ। ਹਾਂਜੀ, ਅੱਛਾ, ਇਹ ਕੇਲੇ ਲੰਗਰ ਲੈ ਕੇ ਇਹ ਵਿਚਾਰ ਕਿਵੇਂ ਆਇਆ ਵੀਰੇ?
ਇਹਨਾਂ ਨੇ ਵੀ ਲਾਇਆ ਲੰਗਰ ਕੇਲਿਆਂ ਦਾ, ਤੇ ਉਹ ਦੇਖੋ ਤੁਸੀਂ ਇਹਨਾਂ ਨੇ।
ਬਸ ਆ ਗਿਆ ਜੀ, ਬਿਲਕੁਲ ਆ ਗਿਆ ਜੀ।
ਆ ਗਿਆ ਉਹ ਦੇਣ ਵਾਲਾ ਜੀ।
ਉਹ ਉਹ ਦੇਣ ਵਾਲਾ ਉੱਦਾਂ ਹੀ ਆ ਗਿਆ ਵਿਚਾਰ ਮਨ 'ਚ।
ਜੀ। ਚਲੋ, ਬਹੁਤ ਚੰਗੀ ਗੱਲ ਹੈ, ਬਹੁਤ ਖੁਸ਼ੀ ਵਾਲੀ ਗੱਲ ਹੈ, ਔਰ ਸੰਗਤ ਨੂੰ ਦੇਖ ਕੇ ਵੀ ਖੁਸ਼ੀ ਹੁੰਦੀ,
ਬਿਲ ਬਿਲਕੁਲ ਜੀ, ਬਹੁਤ ਖੁਸ਼ੀ ਹੁੰਦੀ ਹੈ।
ਤੁਹਾਡੇ ਵਰਗੇ ਭਰਾਵਾਂ ਨੂੰ ਦੇਖ ਕੇ ਵੀ ਖੁਸ਼ੀ ਹੁੰਦੀ ਜਿਹੜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਫਲਸਫੇ ਤੇ ਚੱਲਦੇ।
ਬਿਲਕੁਲ ਜੀ, ਬਿਲਕੁਲ।
ਠੀਕ ਠੀਕ ਹੈ ਵੀਰੇ, ਬਹੁਤ ਸ਼ੁਕਰੀਆ, ਬਹੁਤ
ਬਹੁਤ ਹੀ ਪਿਆਰੇ ਮਿੱਤਰ ਹੈ ਜੀ ਮਹੇਸ਼ ਕੁਮਾਰ ਹੈਪੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਮੈਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਸੇ ਇੱਕ ਬਾਬਾ ਨਾਨਕ ਜੀ ਦਾ ਗੀਤ। ਧੰਨ ਬਾਬਾ ਨਾਨਕਾ ਤੂੰ ਸਾਰਾ ਜੱਗ ਤਾਰਿਆ, ਧੰਨ ਬਾਬਾ ਨਾਨਕਾ ਤੂੰ ਸਾਰਾ ਜੱਗ ਤਾਰਿਆ। ਚੁਫੇਰੇ ਅਗਿਆਨ ਸੀ ਤੇ ਕੋੜ ਪਰਦਾਨ ਸੀ, ਡਾਢਿਆਂ ਦੇ ਹੱਥੋਂ ਲੋਕੀ ਡਾਢੇ ਪਰੇਸ਼ਾਨ ਸੀ। ਬਾਬਰਾਂ ਤੇ ਜਾਬਰਾਂ ਨੂੰ ਤੂੰ ਹੀ ਲਲਕਾਰਿਆ, ਧੰਨ ਬਾਬਾ ਨਾਨਕਾ ਤੂੰ ਸਾਰਾ ਜੱਗ ਤਾਰਿਆ। ਭਰਮਾਂ ਪਖੰਡਾਂ ਦਾ ਵਿਰੋਧ ਕੀਤਾ ਡਟ ਕੇ, ਸਿੱਧੇ ਕੀਤੇ ਕੋਡੇ ਭਾਗੋ ਸੱਜਣ ਜਿਹੇ ਪਟ ਕੇ। ਜਿੱਥੇ ਗਿਆ ਉਥੇ ਛਿੱਟਾ ਗਿਆਨ ਵਾਲਾ ਮਾਰਿਆ, ਧੰਨ ਬਾਬਾ ਨਾਨਕਾ ਤੂੰ ਸਾਰਾ ਜੱਗ ਤਾਰਿਆ। ਜਿੱਥੇ ਬਾਬੇ ਪੈਰ ਧਰੇ ਸੁੱਕੇ ਬੰਨ ਹੋਏ ਹਰੇ, ਦੁੱਖ ਕੱਟੇ ਸੰਗਤਾਂ ਦੇ ਰਿੱਧ ਸਿੱਧ ਆਈ ਕਰੇ। ਭਗਤਾਂ ਨੂੰ ਨਾਮ ਦੇ ਜਹਾਜ਼ ਵਿੱਚ ਚਾੜਿਆ, ਧੰਨ ਬਾਬਾ ਨਾਨਕਾ ਤੂੰ ਸਾਰਾ ਜੱਗ ਤਾਰਿਆ। ਇੱਕ ਵਾਰ ਮੁੜ ਤੋਂ ਫੇਰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਸੇ ਸਾਰਿਆਂ ਨੂੰ ਲੱਖ ਲੱਖ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।